ਯੁੱਧ ਨਸ਼ਿਆਂ ਵਿਰੁੱਧ ਤਹਿਤ ਲਗਾਤਾਰ ਕਾਰਵਾਈ ਜਾਰੀ। Jalandhar ਦੇ ਅਲੀ ਮੁਹੱਲੇ ਵਿੱਚ ਨਸ਼ਾ ਤਸਕਰ ਦੀ ਗੈਰ ਕਾਨੂੰਨੀ ਜਾਇਦਾਦ ਢਾਹ ਦਿੱਤੀ ਗਈ। ਸਿਵਲ ਅਤੇ ਪੁਲਿਸ ਅਧਿਕਾਰੀਆਂ ਵੱਲੋਂ ਬਦਨਾਮ ਨਸ਼ਾ ਤਸਕਰ ਖਿਲਾਫ ਸਾਂਝੀ ਕਾਰਵਾਈ। Punjab ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ Jalandhar ਵਿੱਚ ਅੱਜ ਇੱਕ ਹੋਰ ਮਹੱਤਵਪੂਰਨ ਕਦਮ ਚੁੱਕਿਆ ਗਿਆ, ਜਿਸ ਅਧੀਨ Jalandhar ਨਗਰ ਨਿਗਮ ਨੇ Jalandhar ਕਮਿਸ਼ਨਰੇਟ ਪੁਲਿਸ ਦੇ ਸਹਿਯੋਗ ਨਾਲ ਅਲੀ ਮੁਹੱਲਾ ਖੇਤਰ ਵਿੱਚ ਬਦਨਾਮ ਨਸ਼ਾ ਤਸਕਰ ਨਾਲ ਸੰਬੰਧਿਤ ਇੱਕ ਗੈਰ ਕਾਨੂੰਨੀ ਢਾਂਚੇ ਨੂੰ ਢਾਹ ਦਿੱਤਾ ਗਿਆ। Jalandhar ਦੇ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੇ ਦੱਸਿਆ ਕਿ Jalandhar ਨਗਰ ਨਿਗਮ ਅਤੇ ਕਮਿਸ਼ਨਰੇਟ ਪੁਲਿਸ ਨੇ ਸਾਂਝੀ ਕਾਰਵਾਈ ਨਾਲ ਅਮਰਜੀਤ ਸਿੰਘ ਪੁੱਤਰ ਬਨਾਰਸੀ ਦਾਸ ਵਾਸੀ ਅਲੀ ਮੁਹੱਲਾ, ਥਾਣਾ ਡਿਵੀਜ਼ਨ ਨੰਬਰ ਚਾਰ, Jalandhar ਦੀ ਗੈਰ ਕਾਨੂੰਨੀ ਉਸਾਰੀ ਨੂੰ ਢਾਹ ਦਿੱਤਾ ਗਿਆ। ਅਮਰਜੀਤ ਸਿੰਘ ਪੁੱਤਰ ਬਨਾਰਸੀ ਦਾਸ ਮਸ਼ਹੂਰ ਨਸ਼ਾ ਤਸਕਰ ਹੈ, ਜਿਸ ਵਿਰੁੱਧ ਕੁੱਲ ਗਿਆਰਾਂ ਮੁਕੱਦਮੇ ਦਰਜ ਹਨ, ਜਿਨ੍ਹਾਂ ਵਿੱਚੋਂ ਦਸ ਮੁਕੱਦਮੇ ਐਨਡੀਪੀਐਸ ਐਕਟ ਤਹਿਤ ਦਰਜ ਕੀਤੇ ਗਏ ਹਨ। ਨਸ਼ਿਆਂ ਨਾਲ ਜੁੜੀ ਕੋਈ ਵੀ ਗੈਰ ਕਾਨੂੰਨੀ ਗਤੀਵਿਧੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਅਜਿਹੀਆਂ ਕਾਰਵਾਈਆਂ ਅਗਲੇ ਦਿਨਾਂ ਵਿੱਚ ਵੀ ਜਾਰੀ ਰਹਿਣਗੀਆਂ। Jalandhar ਕਮਿਸ਼ਨਰੇਟ ਪੁਲਿਸ ਵੱਲੋਂ ਨਾਗਰਿਕਾਂ ਨੂੰ ਅਪੀਲ ਹੈ ਕਿ ਉਹ ਨਸ਼ਿਆਂ ਨਾਲ ਸੰਬੰਧਿਤ ਕਿਸੇ ਵੀ ਜਾਣਕਾਰੀ ਨੂੰ ਸਰਕਾਰ ਵੱਲੋਂ ਜਾਰੀ WhatsApp number ਤੇ ਸਾਂਝੀ ਕਰਨ। ਸੂਚਨਾ ਦੇਣ ਵਾਲੇ ਵਿਅਕਤੀ ਦੀ ਪੂਰੀ ਗੁਪਤਤਾ ਦਾ ਭਰੋਸਾ ਦਿੱਤਾ ਗਿਆ ਹੈ। Bureau report, Jalandhar Breeze T V.
ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਅੱਜ ਅਲੀ ਮਹੱਲੇ ਆਏ ਸੀ। ਅਮਰਜੀਤ ਨਾਂ ਦਾ ਵਿਅਕਤੀ ਆ ਜਿਹਦੇ ਤੇ ਗਿਆਰਾਂ ਪਰਚੇ ਦਰਜ ਵਾ, ਤੇ ਉਸ ਸੰਬੰਧ ਵਿੱਚ ਜਿਹੜਾ ਇਹਨਾਂ ਨੇ ਉਸਾਰੀ ਜਿਹੜੀ ਸੀ ਨਜਾਇਜ਼ ਕੀਤੀ ਸੀ, ਕਾਰਪੋਰੇਸ਼ਨ ਔਰ ਰਜਿਸਟਰ ਨਾਲ ਲੈ ਕੇ ਆਏ ਸੀ, ਜਿਹਦੇ ਕਰਕੇ ਇਹਨਾਂ ਦੀ ਜਿਹੜੀ ਹੈਗੀ ਮਕਾਨ ਜਿਹੜਾ ਹੈ ਜਿੱਥੋਂ ਵੀ ਇਹਨਾਂ ਬਣਾਇਆ ਸੀ ਉਹ ਢਾਹ ਦਿੱਤਾ ਗਿਆ ਹੈਗਾ। ਔਰ ਅਸੀਂ ਇਹ ਬਹੁਤ ਸ਼ਲਾਘਾਯੋਗ ਸੀਐਮ ਸਾਹਿਬ ਦਾ ਹੈਗਾ, ਸਾਰੇ ਲੋਕ ਜਿਹੜੇ ਆ ਸ਼ਲਾਘਾ ਕਰ ਰਹੇ ਕਿ ਵਧੀਆ ਕਬਜ਼ਾ। ਇਹਦੇ ਤੇ ਗਿਆਰਾਂ ਪਰਚੇ ਦਰਜ ਆ, ਅਹ ਰੋਪੜ ਦਰਜ ਆ ਪਰਚੇ, ਦਿਹਾਤੀ ਥਾਣੇ 'ਚ ਪਰਚੇ ਦਰਜ ਆ ਔਰ ਸਾਡੇ ਸਿਟੀ ਦੇ ਵਿੱਚ ਕਮਿਸ਼ਨਰੇਟ 'ਚ ਪਰਚੇ ਦਰਜ ਆ। ਤੇ ਇਹ ਬੰਦਾ ਜਿਹੜਾ ਹੈਗਾ ਇਸ ਵੇਲੇ ਜੇਲ੍ਹ ਦੇ ਵਿੱਚ ਅੰਦਰ ਹੈਗਾ। ਹਾਂ, ਪ੍ਰਾਪਰਟੀ ਜਿਹੜੀ ਨੇ ਇਲੀਗਲ ਬਣਾਈ ਆ, ਬੋਲੇ ਫਰੰਟ ਜਿਹੜਾ ਸੀਗਾ ਉਹ ਸਾਰਾ ਕਾਰਪੋਰੇਸ਼ਨ ਦਾ ਸੀਗਾ। ਕਾਰਪੋਰੇਸ਼ਨ ਨੇ ਜਿਹੜੇ ਹੈਗੇ ਇਹਨਾਂ ਦੇ ਅੱਜ ਆਏ ਅਫਸਰ ਨਾਲ ਹੋ ਕੇ ਜਿਹੜਾ ਹੈਗਾ ਢਾਹ ਦਿੱਤਾ ਗਿਆ।